ਹਾਂਜੀ, ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਤੁਹਾਡਾ ਅੱਜ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਮੈਨੂੰ ਅੱਜ ਬੜੀ ਖੁਸ਼ੀ ਦੀ ਮਿੱਤਰੋ ਦੋਸਤੋ ਗੱਲ ਵਾ ਕਿ ਜਿਹੜੀਆਂ ਆਪਣੀਆਂ ਇਹ ਮੁਰਗੀਆਂ ਵਾ, ਇਹਨਾਂ ਨੇ ਮਿੱਤਰੋ ਅੱਜ ਆਂਡੇ ਕਰਤੇ ਆ ਸਟਾਰਟ। ਠੀਕ ਜੀ। ਤੇ ਨਾਲੇ ਜਿਹੜੀ ਆਪਾਂ ਵੀਡੀਓ ਦੇ ਵਿੱਚ ਕਿਹਾ ਸੀ ਦੇਸੀ ਮੁਰਗੇ ਵੇਚਣ ਲਈ, ਉਹ ਵੀ ਮਿੱਤਰੋ ਗਏ ਨੇ ਵਿਕ। ਠੀਕ ਆ। ਤੇ ਬਾਕੀ ਤੁਸੀਂ ਆਪਣੇ ਕੋਲ ਆਰ I R ਤੇ ਦੂਜੀਆਂ ਬਰੀਡਾਂ ਹੀ ਆ। ਤੇ ਆਂਡੇ ਮਿੱਤਰੋ ਅੱਜ ਸਾਨੂੰ ਮਿਲੇ ਪਹਿਲੇ ਦਿਨ ਪੰਜ। ਚੈੱਕ ਕਰੋ ਬਈ ਆਂਡੇ, ਇੱਕ ਆ ਗਿਆ, ਇੱਕ ਇੱਧਰ ਤੇ ਹੋਰ ਵੇਖ ਲੈਨੇ ਆ ਫਿਰ। ਇਹ ਗੁੱਠਾਂ ਗੱਠਾਂ 'ਚ ਪਏ ਹੁੰਦੇ ਆਂਡੇ ਇਹਨਾਂ ਦੀ 'ਚ। ਜਿਹੜੇ ਕਰੇਟ ਲਾਏ ਸੀ ਆਪਾਂ ਉਹਨਾਂ 'ਚ ਵੇਖ ਲੈਨੇ ਆ। ਦੋ ਤੇ ਆ ਵਾ। ਲਓ ਵੀ ਮਿੱਤਰੋ, ਤਿੰਨ ਆਂਡੇ ਸਾਨੂੰ ਆ ਮਿਲੇ ਜੇ। ਠੀਕ ਜੇ। ਪੂਰੇ ਦੇ ਪੂਰੇ ਅੱਜ ਗਿਣਤੀ ਦੇ ਪੰਜ ਆਂਡੇ ਆਪਾਂ ਨੂੰ ਮਿਲੇ ਆ। ਠੀਕ ਆ ਜੀ। ਆਂਡੇ ਦੇ ਆਪਾਂ ਰਹਿਣ ਦਿੰਦੇ ਅੰਦਰ ਪਏ, ਹੁਣ ਇਹਨਾਂ ਨੂੰ ਖੁੱਲੇ ਛੱਡਦੇ ਆ, ਵਹਾਲਦੇ ਆ ਤੁਹਾਨੂੰ। ਨਾਲੇ ਆਪਾਂ ਇੱਥੇ ਇੱਕ ਹੋਰ ਡੱਬਾ ਲਵਾਂਗੇ ਇਹਦੇ ਨਾਲ ਦਾ। ਚਲੋ ਆਜੋ, ਇਹਨੂੰ ਖੜਦੇ ਆ ਬਾਹਰ ਖੁੱਲੇ ਫਿਰ। ਮਿੱਤਰੋ ਇਹਨਾਂ ਨੂੰ ਪਾਉਂਦੇ ਆ ਆਪਾਂ ਆਟਾ, ਲੈ ਕੇ ਆਉਂਦੇ ਆ ਘਰੋਂ ਆਟਾ। ਹੁਣ ਦੋ ਤੋਂ ਅੱਠ ਟਰੇ ਦੇ ਉੱਤੇ ਆਪਾਂ ਲੁੱਦ ਦੇਣ ਲੱਗੇ ਆਟਾ, ਗੁੰਨਿਆ ਥੋੜਾ ਥੋੜਾ। ਇਹ ਖਾਂਦੇ ਆ ਪੂਰਾ। ਹੁਣ ਆਹ ਖੱਡੇ ਪਏ ਆ ਖਾਣ ਲੱਗ ਪੈਣਾ ਇਹਨਾਂ ਨੇ ਖਾਣ। ਆਓ ਮਿੱਤਰੋ, ਲੱਗ ਪਏ ਜੇ ਖਾਣ।